ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਆ। ਦੋਸਤੋ, ਚਿੰਤਪੁਰਨੀ ਦਾ ਮੇਲਾ ਜਿਹੜਾ ਦੁਨੀਆ ਦੇ ਵਿੱਚ ਮਸ਼ਹੂਰ ਆ, ਚਿੰਤਪੁਰਨੀ ਹਿਮਾਚਲ ਦੇ ਵਿੱਚ ਸਥਾਨ ਆ। ਹੁਸ਼ਿਆਰਪੁਰ ਦੇ ਵਿੱਚ ਦੀ ਜਿਹੜੀ ਸੰਗਤਾਂ ਉੱਥੇ ਮੱਥਾ ਟੇਕਣ ਜਾਂਦੀਆਂ ਹੈ ਤੇ ਇਹਦੇ ਲਈ ਸਿਵਲ ਪ੍ਰਸ਼ਾਸਨ ਵੱਲੋਂ ਹਰ ਸਾਲ ਜਿਹੜੇ ਪ੍ਰਬੰਧ ਕੀਤੇ ਜਾਂਦੇ ਆ, ਚਾਹੇ ਸੁਰੱਖਿਆ ਵਿਵਸਥਾ ਨੂੰ, ਚਾਹੇ ਯਾਤਾਯਾਤ ਨੂੰ ਲੈ ਕੇ, ਚਾਹੇ ਜਿਹੜੇ ਆ ਦੁਕਾਨਾਂ ਨੂੰ ਲੈ ਕੇ ਜਾਂ ਹੋਰ ਜਿਹੜੀਆਂ ਸ਼ਾਪਸ ਵਗੈਰਾ ਲੱਗੀਆਂ ਉਹਨਾਂ ਨੂੰ ਲੈ ਕੇ। ਸੋ ਅੱਜ ਅਸੀਂ ਇਹਨਾਂ ਦੇ ਮੈਡਮ ਡੀ ਸੀ ਆਸ਼ਿਕਾ ਜੈਨ ਦੇ ਨਾਲ ਗੱਲ ਕਰਾਂਗੇ ਵੀ ਉਸ ਮੇਲੇ ਨੂੰ ਲੈ ਕੇ ਜਿਹੜਾ 25 ਜੁਲਾਈ ਨੂੰ ਸ਼ੁਰੂ ਹੋਣਾ ਵੀ ਕਿਸ ਤਰ੍ਹਾਂ ਦੇ ਪ੍ਰਬੰਧ ਆ। ਮੈਡਮ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਜੀ। ਮੈਡਮ, ਜਿਹੜਾ 25 ਜੁਲਾਈ ਨੂੰ ਮਾਤਾ ਚਿੰਤਪੁਰਨੀ ਦਾ ਮੇਲਾ ਹਿਮਾਚਲ ਦੇ ਵਿੱਚ ਹੋਣ ਜਾ ਰਿਹਾ, ਉਹਦੇ ਲਈ ਸਿਵਲ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ?
ਮਾਤਾ ਚਿੰਤਪੁਰਨੀ ਜੀ ਦੇ ਮੇਲੇ ਲਈ ਅਸੀਂ ਬੜੀ ਡਿਟੇਲ ਦੇ ਵਿੱਚ ਵਿਚਾਰ ਵਟਾਂਦਰਾ ਕਰਕੇ ਪ੍ਰਬੰਧ ਦੀ ਪਲੈਨਿੰਗ ਕੀਤੀ ਹੈ ਪ੍ਰਬੰਧਾਂ ਦੀ। ਜਿਵੇਂ ਕਿ ਸੜਕਾਂ ਦੀ ਮੁਰੰਮਤ, ਉਹਦੇ ਉੱਤੇ ਉਹਨਾਂ ਤੇ ਲਾਈਟਿੰਗ, ਉਸ ਤੋਂ ਬਾਅਦ ਜਿਹੜਾ ਸਾਨੂੰ ਫੀਡਬੈਕ ਆਇਆ ਕਿ ਟ੍ਰੈਫਿਕ ਦੀ ਸਮੱਸਿਆ, ਕੂੜੇ ਦੀ ਸਮੱਸਿਆ, ਇਹਨਾਂ ਦੋਹਾਂ ਲਈ ਅਸੀਂ ਖਾਸ ਪਲੈਨਿੰਗ ਕਰਕੇ ਇਹ ਕੋਸ਼ਿਸ਼ ਕੀਤੀ ਹੈ ਕਿ ਐਤਕੀ ਸਾਨੂੰ ਇਹ ਸਮੱਸਿਆ ਘੱਟ ਆਏ।
ਮੈਮ, ਟ੍ਰੈਫਿਕ ਨੂੰ ਲੈ ਕੇ ਕੋਈ ਐਕਸਟਰਾ ਰੂਟ ਜਿਹੜਾ ਬਣਾਇਆ, ਕਿਉਂਕਿ ਲਾਸਟ ਈਅਰ ਵੀ ਬਣਾ, ਹਰ ਵਾਰੀ ਬਣਦਾ ਹੈ, ਟ੍ਰੈਫਿਕ ਨੂੰ ਉਸ ਤਰ੍ਹਾਂ ਕੋਈ ਵਿਘਨ ਨਾ ਪਵੇ, ਉਹਦੇ ਲਈ ਕੋਈ ਇਸ ਤਰ੍ਹਾਂ?
ਹਾਂਜੀ, ਅਸੀਂ ਖਾਸ ਇੱਕ ਕੰਟਰੋਲ ਰੂਮ ਬਣਾਇਆ ਹੈ, ਉੱਥੇ ਹੀ ਪੁਲਿਸ ਦੀ ਪੋਸਟ ਬਣਾਈ ਜਾਏਗੀ ਔਰ ਨਾਲ ਹੀ ਕੰਟਰੋਲ ਰੂਮ ਬਣਾਇਆ ਜਾਏਗਾ ਔਰ ਐਸਡੀਐਮ ਸਾਹਿਬ ਅਤੇ ਪੀਡਬਲਿਊਡੀ ਉੱਥੇ ਦਾ ਏਰੀਆ ਪਲਾਨ ਬਣਾ ਕੇ ਉੱਥੇ ਥਾਂ ਐਲੋਕੇਟ ਕਰਨਗੇ ਤਾਂ ਕਿ ਜਿਹੜੀ ਹੈ ਨਿਰਧਾਰਿਤ ਥਾਂ ਤੇ ਹੀ ਜਿਹੜੇ ਲੋਕਾਂ ਨੇ ਸੇਵਾ ਕਰਨੀ ਹੈ, ਉਹ ਆਪਣੀ ਸੇਵਾ ਆ ਕੇ ਕਰਨਗੇ।
ਮੈਮ, ਜਿਵੇਂ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਲੰਗਰ ਲਗਾਏ ਜਾਂਦੇ ਆ ਹਰ ਸਾਲ, ਉਹਨਾਂ ਨੂੰ ਵੀ ਮਨਜ਼ੂਰੀ ਲੈਣ ਲਈ ਵੀ ਕਿਹਾ ਜਾਂਦਾ ਔਰ ਲੋਕੇਸ਼ਨ ਵੀ ਜਿਹੜੀ ਉਹਨਾਂ ਨੂੰ ਦਿੱਤੀ ਜਾਂਦੀ ਹੈ, ਕੁਛ ਇਸ ਤਰ੍ਹਾਂ ਦਾ ਪ੍ਰਾਵਧਾਨ ਕੀਤਾ ਗਿਆ?
ਹਾਂਜੀ, ਬਕਾਇਦਾ ਜਿਹੜੀਆਂ ਸੰਗਤਾਂ ਜਿਨ੍ਹਾਂ ਨੇ ਲੰਗਰ ਲਾਣੇ ਨੇ, ਉਹ ਐਸਡੀਐਮ ਆਫਿਸ ਦੇ ਨਾਲ ਤਾਲਮੇਲ ਕਰਦੇ ਹੋਏ ਆਪਣੀ ਥਾਂ ਔਰ ਐਸਡੀਐਮ ਆਫਿਸ ਹੀ ਉਹਨਾਂ ਨੂੰ ਸਾਰੀਆਂ ਗੱਲਾਂ ਵੀ ਦੱਸਣਗੇ, ਸਾਰੀਆਂ ਟਰਮਸ ਐਂਡ ਕੰਡੀਸ਼ਨਸ ਦੱਸਣਗੇ, ਤਾਂ ਕਿ ਜਿਹੜੇ ਪ੍ਰਬੰਧਨ ਸਾਰੇ ਲੰਗਰਾਂ ਦਾ ਅੱਛਾ ਵਿਵਸਥਿਤ ਤੌਰ ਤੇ ਹੋ ਸਕੇ ਔਰ ਜਿਹੜੀ ਹੈ ਗੰਦਗੀ ਵੀ ਘੱਟ ਤੋਂ ਘੱਟ ਹੋਵੇ।
ਲਾਊਡ ਸਪੀਕਰ ਨੂੰ ਲੈ ਕੇ ਵੀ ਕਈ ਵਾਰ ਦਿੱਕਤ ਹੁੰਦੀ ਹੈ, ਕਈ ਵਾਰ ਲੋਕ ਨਾਚ ਭੰਗੜਾ ਵਗੈਰਾ ਪਾਉਂਦੇ ਆ ਮਹਾਮਾਈ ਦੇ ਕੋਲ, ਉਹਦੇ ਵਿੱਚ ਵੀ ਕਈ ਵਾਰ ਦਿੱਕਤ ਹੁੰਦੀ ਹੈ, ਉਹਦੇ ਲਈ ਕਿਸ ਤਰ੍ਹਾਂ?
ਹਾਂਜੀ, ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਪੀਪੀਸੀਬੀ ਦੇ ਰਾਹੀਂ ਉੱਥੇ ਜਾਗਰੂਕਤਾ ਪੈਦਾ ਕਰ ਰਹੇ ਹਾਂ ਤਾਂ ਕਿ ਉਹਨਾਂ ਨੂੰ ਇਹ ਗੱਲ ਦੱਸ ਸਕੀਏ ਕਿ ਆਪਣੀ ਜਿਹੜੀ ਹੈ ਜਦੋਂ ਡੀਜੇ ਵਗੈਰਾ ਅਸੀਂ ਲਾਉਂਦੇ ਹਾਂ ਤਾਂ ਆਪਣੇ ਸ਼ੌਕ ਕਰਕੇ ਅਸੀਂ ਕਿਸੇ ਹੋਰ ਨੂੰ ਪਰੇਸ਼ਾਨ ਨਾ ਕਰੀਏ। ਤਾਂ ਹੀ ਉਹ ਜਿਹੜੀਆਂ ਗਾਈਡਲਾਈਨਸ ਹੈ ਕਿ ਜਿਹੜੀ ਪ੍ਰਿਸਕ੍ਰਾਈਬਡ ਸਾਊਂਡ ਡੈਸੀਬਲਸ ਹੈਗੇ ਹੈ, ਉਹਨਾਂ ਲਿਮਿਟਸ ਨੂੰ ਅਡਹੀਅਰ ਕਰਨਾ ਚਾਹੀਦਾ ਸਾਰਿਆਂ ਨੂੰ।